ਗਰਾਲ ਕਲੋ ਟਰਾਲੀ ਚੋਰ
ਮੁਰਦਾਬਾਦ,
ਗਰਾਲ ਕਲੋ ਟਰਾਲੀ ਚੋਰ,
ਟਰਾਲੀ ਚੋਰ, ਟਰਾਲੀ ਚੋਰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਲੋਕ ਕੋਲ ਨਹੀਂ ਸੰਭਣਗੇ,
ਕਰ ਕਰ ਜੋਧੇ ਜੰਮਣਗੇ।
ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ delhi ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ। ਇਹ ਉਰੇ ਦੀ ਟਰਾਲੀ ਗੁੰਮ ਹੈ, ਇੱਕ ਆ ਆ ਤੋੜਿਆ, ਇਹ
ਹਾਂ ਹਾਂ,
ਗੱਡੀ ਭੰਨੀ ਜਾਈ ਪੂਰੀ ਦੀ ਪੂਰੀ
ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ
ਸ਼ੰਭੂ ਤੋਂ ਐਫ
ਸ਼ੰਭੂ ਤੋਂ
ਉਹਦੀ ਕਰਕੇ ਕਾਰ, ਇੱਕ ਮਿੰਟ ਸਰ, ਐਫ ਆਈ ਆਰ ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
I R ਵੀ ਹੈ।
ਕਿਸਾਨ ਨਾ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਤੇ ਕਿਵੇਂ ਜਾਂਦੇ ਸਾਨੂੰ ਮੇਰਾ ਸਵਾਲ ਕਰੋ। ਸਾਡੀ ਟਰਾਲੀ ਸਰਕਾਰ ਲੈ ਜਾ ਕੇ ਟਰਾਲੀ ਦੇ ਵਿੱਚ ਜੇਸੀਬੀ ਲੈ ਕੇ ਸਾਡਾ
ਆਏ ਕੋਈ ਏਦਾਂ ਦਾ ਮਾਹੌਲ ਕਰਨਾ ਚਾਹੁੰਦੇ ਆ।
ਗੋਲੀ ਤੋਂ ਵੱਡੀ ਚੀਜ਼ ਨਹੀਂ। ਸਾਡੇ ਸ਼ੁਭ ਕਰਨ ਤੇ ਗੋਲੀ ਮਾਰ ਲਈ, ਸਾਡੇ ਮਾਰ ਲਓਗੇ ਤਾਂ ਕੀ ਫਰਕ ਹੈ?
ਉਹ ਨਾ ਕਰੋ ਯਾਰ ਏਦਾਂ, ਚੰਗਾ ਲੱਗਦਾ ਆਪਾਂ ਬੋਲਦੇ।
ਨਹੀਂ, ਜਦ ਸ਼ੁਭ ਕਰਨ ਦੇ ਸਾਡੇ ਤੇ ਗੋਲੀ ਮਾਰ ਲਈ, ਚਾਲੀ ਬੰਦੇ ਸਾਡੇ ਅਸੀਂ ਬਾਰਡਰਾਂ ਤੇ ਸ਼ਹੀਦ ਕਰਾ ਲਏ,
ਉਹ ਰਿਕਵੈਸਟ ਆ ਭਾਈ ਜੀ, ਬੇਨਤੀ। ਉਹ ਉਹ ਨਹੀਂ ਬੋਲਦੇ ਹੁੰਦੇ ਏਦਾਂ, ਚੰਗਾ ਨੀ ਲੱਗਦਾ।
ਸਾਨੂੰ ਮਾਰ ਦੋਗੇ ਤਾਂ ਇਸ ਤੋਂ ਉੱਪਰ ਦੀ ਕੀ ਹੋਊਗਾ?
ਉਹ ਟੇ
ਸਿੱਖ ਬੰਦਾ ਸਾਡਾ ਅੰਮ੍ਰਿਤਧਾਰੀ, ਉਹਦੇ ਬਾਲ ਕੇਸ ਪੱਟੇ ਗਏ। ਜਵਾਬ ਕਰਦੇ ਆ, ਚੈਲੰਜ ਕਰਕੇ ਆ ਜੇ ਜਿੱਥੇ ਮਰਜ਼ੀ ਜੋੜਾ ਮਾਜਰਾ, ਚੈਲੰਜ ਕਰਕੇ ਵੀ ਹਾਂ ਮੈਂ ਪ੍ਰੋਗਰਾਮ ਕਰੂੰਗਾ, ਫਿਰ ਦੇਖਾਂਗੇ ਵੀ ਕਿੱਥੇ ਕਰਦਾ।
ਮਾਮੇ ਨੂੰ ਬੁਲਾ ਲਾ।
ਚਲੋ ਗੱਲ ਕਰੋ, ਆ ਜਾਓ ਆ ਜਾਓ ਆ ਜਾਓ।
ਕਰਨ ਲਈ ਆਇਓ।
ਚਲੋ
ਕਰ ਲੋ ਪੁੱਤ, ਕਰ ਲੈ, ਕਰ ਲੈ ਮਿੱਠੂ, ਗੱਲ ਕਰ ਲੈ।
ਚਲੋ ਚਲੋ।
ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ, ਸੁਣ ਲਓ।
ਗੱਲ ਕਰ ਲਓ। ਹਾਂਜੀ ਹਾਂ।
ਆਪਣੇ
ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ delhi ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ ਤਰੋੜੇ ਤੋਂ ਮੈਂ ਬਲਕਾਰ ਪ੍ਰਧਾਨ ਹਾਂ।
ਹਾਂਜੀ ਹਾਂਜੀ, ਨਹੀਂ ਮੈਂ ਕਦ ਕਹਿੰਦਾ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ। ਨਹੀਂ ਤੁਸੀਂ ਮੈਨੂੰ ਦੱਸੋ, ਨਹੀਂ ਨਹੀਂ ਤੁਸੀਂ ਤੁਸੀਂ ਸਰ ਤੁਸੀਂ ਸਰ ਮੈਨੂੰ ਇਹ ਦੱਸੋ,
ਤੁਸੀਂ ਨਾ ਬੋਲੋ ਕਾਕਾ, ਦੇਖੋ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰ ਰਹੇ ਹਾਂ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਮੈਨੂੰ ਇੱਕ ਮਿੰਟ ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀ ਭਰਪਾਈ ਕਰਾਓ ਜੀ, ਤੁਹਾਡੇ ਹਲਕੇ ਦੀ ਤੁਹਾਡੇ ਹਲਕੇ ਦੀ ਟਰਾਲੀ ਗੁੰਮ ਹੈ ਭੇਡਪੁਰੇ ਦੀ ਉਹ।
ਹਲਕੇ ਹਲਕੇ
ਹਾਂਜੀ, ਇੱਕ ਮਿੰਟ ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ
ਹਾਂਜੀ,
ਇਹ ਉਰੇ ਦੀ ਟਰਾਲੀ ਗੁੰਮ ਹੈ, ਇੱਕ ਆ ਆ ਤੋੜਿਆ,
ਹਾਂ ਹਾਂ,
ਗੱਡੀ ਭੰਨੀ ਜਾਈ ਪੂਰੀ ਦੀ ਪੂਰੀ
ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ
ਸ਼ੰਭੂ ਤੋਂ ਐਫ
ਸ਼ੰਭੂ ਤੋਂ।
ਉਹਦੀ ਕਰਕੇ ਕਾਰ, ਇੱਕ ਮਿੰਟ ਸਰ, ਐਫ ਆਈ ਆਰ ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
I R ਵੀ ਹੈ।
ਨਹੀਂ ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਦਾ ਮੁੱਦਾ ਦਾ ਸਾਡਾ ਪੰਜਾਬ ਲੈਵਲ ਦਾ ਨਾ,
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ।
ਹੁਣ ਚਲੋ ਗੱਲ ਕਰ
ਫਿਰ
ਹੁਣ ਸੁਣੋ
ਲਓ।
ਕਿਉਂ ਛੱਡ ਦਈਏ ਜੀ?
ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ।
ਹਾਂ,
ਮੈਂ ਐਮਐਲਏ ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ
ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਦੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ।
ਇਹ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਕਿ ਨਹੀਂ ਗਿਆ। ਮੈਂ ਗਿਆ, ਮੈਂ delhi ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਤੁਹਾਡੀ ਕਾਂਸੀ ਏਜੰਸੀ ਜੋ ਕਿਸਾਨ ਗ੍ਰਿਫਤਾਰ ਹੋਏ,
ਕਿਉਂ ਨਹੀਂ ਗਿਆ? ਇੱਕ ਸਾਲ ਇੱਕ
ਸੁਣ ਲਓ,
ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਇਹ ਬੰਦੇ ਨੇ ਜਿਹੜੇ
ਸਾਲ ਨਵੀਂ ਗੱਡੀ ਨਵੀਂ ਗੱਡੀ ਖਤਮ ਕਰਤੀ ਦੀ ਕਿਸਾਨ ਚ
ਮੈਂ delhi ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰਾ ਉੱਥੇ।
ਚੱਕੇ ਗਏ ਨੇ, ਕੋਈ ਬਾਹਰੋਂ ਨਹੀਂ ਚੱਕੇ ਗਏ ਉਹ। ਹਾਂ,
ਮੈਂ ਗੱਲ ਸੁਣ
ਐ ਨਾ ਮੈਨੂੰ ਦੱਸੋ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ ਐਮਐਲਏ ਬਣਾਤਾ।
ਲਾ ਦੋ ਇਸੇ ਪਿੰਡ ਦੇ ਦੋ ਚਾਰ ਟਰਾਲੀਆਂ ਸਰੋਂ ਦੇ ਰਹੀਆਂ ਨੇ।
ਹਾਂ, ਇਹ ਨਹੀਂ ਹੈ, ਹਾਂ ਗੱਲ ਇਹ ਨਹੀਂ ਹੈ।
ਤੁਸੀਂ ਮੰਨੋ ਨਾ ਗੱਲ, ਇੱਕ ਮਿੰਟ,
ਆਹੋ, ਅੱਗੇ ਨੂੰ ਅੱਗੇ ਨੂੰ।
ਇੱਕ ਮਿੰਟ ਗੱਲ ਸੁਣ ਲਓ। ਮੈਂ ਤੁਸੀਂ ਵੋਟਾਂ ਪਾਈਆਂ ਨੇ ਹੁਣ ਵੀ ਗੱਲ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਰਹੇ, ਹਾਂ ਫਿਰ ਸਾਡਾ ਧਰਨਾ ਕੀ ਮਾੜਾ ਸੀ?
ਬਿਲਕੁਲ, ਮੈਂ ਕਦ ਕਹਿਣਾ
ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀਗਾ ਜੀ?
ਸਰ ਮੈਨੂੰ ਮੈਂ ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਨਹੀਂ, ਇੱਕ ਮਿੰਟ, ਪੂਰਾ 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 ਸਵਾਲ ਤਾਂ ਸੁਣੋ ਨਾ।
ਹਾਂ,
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਇਓ ਤਾਂ ਹੀ ਤਾਂ ਹੀ ਸੀਐਮ ਹੈ, ਨਹੀਂ ਕਿਵੇਂ ਬਣ ਜਾਊਗਾ ਉਹ?
ਗਲਤ ਗੱਲ ਨਾ ਸਰ, ਮੈਂ ਨੁਮਾਇੰਦਗੀ ਕਰਦਾ। ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਉਹ ਮੈਂ ਕਰਵਾ ਸਕਦਾ ਜੀ।
ਅੱਜ ਤੱਕ ਤਾਂ ਜੀ ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ। ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਕੋਈ ਆਪ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ
ਜਾਣੀ ਜਾਣੀ ਕਿ ਪਰਚੇ ਜਿਹੜੇ ਉਹਨੇ ਜਿਹੜੇ ਉੱਥੇ ਸਾਡੇ ਕਿਸਾਨ ਨਾ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਅਸੀਂ delhi ਐਮਪੀ ਤੇ ਕਿਵੇਂ ਜਾਂਦੇ ਸਾਨੂੰ ਮੇਰਾ ਸਵਾਲ ਤਾਂ ਇਹ, ਸਾਡੀ ਟਰਾਲੀ ਸਰਕਾਰ ਲੈ ਗਈ ਜਾ ਕੇ, ਉੱਥੇ ਟਰਾਲੀ ਦੇ ਵਿੱਚ ਜੇਸੀਬੀ ਲੈ ਗਈ ਸਾਡਾ ਚੱਕ ਕੇ,
ਤੁਹਾਡੇ ਭਾਈ
ਹਾਂ।
ਇੱਥੋਂ ਤੱਕ ਵੀ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ।